ਦਿਲ ਨਾ ਛੱਡੀਂ ਤੇ ਕਦੇ ਵੀ ਘਬਰਾਈਂ ਨਾ, ਲਾਉਂਦਾ ਜ਼ੋਰ ਹਨੇਰਾ ਹੁੰਦਾ। ਰਾਤ ਕਿੰਨੀ ਵੀ ਕਾਲੀ ਹੋਵੇ, ਉਸਦਾ ਅੰਤ ਸਵੇਰਾ ਹੁੰਦਾ। ਮਾੜੀ ਸੋਚ ਰੱਖਣ ਵਾਲੇ ਹਮੇਸ਼ਾ ਤੁਹਾਡਾ ਮਾੜਾ ਹੀ ਸੋਚਣਗੇ, ਪਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਚੰਗੀ ਸੋਚ ਬਣਾ ਕੇ ਰੱਖੋ। ਹਨੇਰਾ ਤੁਹਾਡੀ ਜ਼ਿੰਦਗੀ ਵਿੱਚ ਕਿੰਨੀ ਵੀ ਕਾਲੀ ਰਾਤ ਕਰ ਦੇਵੇ, ਪਰ ਜਦੋਂ ਤੁਹਾਡੇ 'ਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਹੁੰਦਾ ਹੈ ਤਾਂ ਹਨੇਰੇ ਦਾ ਅੰਤ ਜਲਦੀ ਹੀ ਹੋ ਜਾਂਦਾ ਹੈ ਅਤੇ ਤੁਹਾਡੀ ਜ਼ਿੰਦਗੀ ਵਿੱਚ ਚਾਨਣ ਹੀ ਚਾਨਣ ਹੋ ਜਾਂਦਾ ਹੈ। ਕਦੇ-ਕਦੇ ਯਾਦਾਂ ਬਣ ਸੁਪਨਿਆਂ 'ਚ ਫੇਰੇ ਪਾਉਣਗੀਆਂ, ਜਿੰਨਾ ਮਰਜ਼ੀ ਉਡੀਕ ਲਈਏ, ਛੱਡ ਕੇ ਤੁਰ ਗਏ ਸਾਨੂੰ ਜਿਹੜੇ, ਉਹ ਮੁੜ ਕੇ ਕਦੇ ਨਾ ਆਉਣਗੇ। ਜਿਹੜੇ ਇਨਸਾਨ ਸਾਡੇ ਲਈ ਦਿਲ ਵਿੱਚ ਵਸੇ ਹੁੰਦੇ ਹਨ, ਉਹ ਇਨਸਾਨ ਸਾਡੀਆਂ ਯਾਦਾਂ ਬਣ ਕੇ ਸਾਡੇ ਸੁਪਨਿਆਂ ਵਿੱਚ ਆਉਂਦੇ ਰਹਿੰਦੇ ਹਨ। ਜਿਹੜੇ ਇਨਸਾਨ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਹਨ ਤੇ ਉਹ ਮੁੜ ਕੇ ਕਦੇ ਵੀ ਵਾਪਸ ਨਹੀਂ ਆਉਂਦੇ ਤੇ ਉਹ ਸਾਨੂੰ ਹਰ ਟਾਈਮ ਹਰ ਪਲ ਯਾਦ ਆਉਂਦੇ ਰਹਿੰਦੇ ਹਨ। ਉਹਨਾਂ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ। ਆਪਣੇ ਭੈਣ ਭਰਾਵਾਂ ਨਾਲ ਹਮੇਸ਼ਾ ਦਿਲ ਖੋਲ੍ਹ ਕੇ ਵਰਤਿਆ ਕਰੋ। ਸਾਨੂੰ ਇਸ ਦੁਨੀਆ ਵਿੱਚ ਆਪਦੀ ਜ਼ਿੰਦਗੀ ਵਿੱਚ ਭੈਣ ਭਰਾਵਾਂ ਵੀ ਕਰਮਾਂ ਨਾਲ ਹੀ ਮਿਲਦੇ ਨੇ, ਕਿਉਂਕਿ ਜਿਨ੍ਹਾਂ ਦੇ ਭੈਣ ਭਰਾ ਨਹੀਂ ਹੁੰਦੇ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਉਹਨਾਂ ਨੂੰ ਭੈਣ ਭਰਾਵਾਂ ਦੀ ਕਮੀ ਕਿੰਨੀ ਮਹਿਸੂਸ ਹੁੰਦੀ ਹੈ। ਇਸ ਦੁਨੀਆ ਵਿੱਚ ਸੱਚੇ ਭਰਾ ਉਹ ਹੁੰਦੇ ਹਨ ਜਿਹੜੇ ਤੁਹਾਡੇ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਹਮੇਸ਼ਾ ਖੜ੍ਹਦੇ ਹਨ। ਸੱਚੇ ਭੈਣ ਭਰਾ ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਕਦੇ ਵੀ ਦੁੱਖ ਤਕਲੀਫ ਮਹਿਸੂਸ ਨਹੀਂ ਹੋਣ ਦਿੰਦੇ। ਭੈਣ ਭਰਾ ਦੇ ਸਹਾਰੇ ਦੇ ਨਾਲ ਹੀ ਅਸੀਂ ਦੁਨੀਆ ਵਿੱਚ ਬੜੇ ਮਾਣ ਨਾਲ ਰਹਿੰਦੇ ਹਾਂ। ਸਾਨੂੰ ਆਪਦੀ ਭੈਣ ਭਰਾ 'ਤੇ ਬਹੁਤ ਜ਼ਿਆਦਾ ਮਾਣ ਹੁੰਦਾ ਹੈ। ਸੱਚੇ ਭੈਣ ਭਰਾ ਦੇ ਸਹਾਰੇ ਹੀ ਅਸੀਂ ਆਪਣੀ ਜ਼ਿੰਦਗੀ ਬੜੀ ਖੁਸ਼ੀ-ਖੁਸ਼ੀ ਕੱਢ ਲੈਂਦੇ ਹਾਂ। ਸਾਡਾ ਆਪਣਾ ਘਰ ਭਾਵੇਂ ਇੱਕ ਕਮਰੇ ਦਾ ਹੀ ਕਿਉਂ ਨਾ ਹੋਵੇ, ਪਰ ਜੋ ਖੁਸ਼ੀ ਸਾਰਾ ਜਹਾਨ ਘੁੰਮਣ ਤੋਂ ਬਾਅਦ ਆਪਣੇ ਘਰ ਆ ਕੇ ਮਿਲਦੀ ਹੈ, ਹੋਰ ਕਿਤੇ ਨਹੀਂ ਮਿਲਦੀ। ਅਸੀਂ ਜਿੰਨੀ ਮਰਜ਼ੀ ਜੋ ਹੋਰ ਕਿਸੇ ਵੀ ਦੁਨੀਆ ਵਿੱਚ ਘੁੰਮ ਲਈਏ, ਪਰ ਆਖਰਕਾਰ ਸਾਨੂੰ ਆਪਦੇ ਘਰ ਹੀ ਵਾਪਸ ਆਉਣਾ ਹੋਵੇਗਾ। ਜਿੰਨਾ ਆਨੰਦ ਸਾਨੂੰ ਆਪਦੇ ਛੋਟੇ ਜਿਹੇ ਘਰ ਵਿੱਚ ਹੀ ਮਿਲਦਾ ਹੈ, ਹੋਰ ਇਸ ਦੁਨੀਆ ਵਿੱਚ ਕਿਤੇ ਵੀ ਜਾ ਕੇ ਨਹੀਂ ਮਿਲਦਾ। ਹੋਰ ਅਸੀਂ ਕਿੰਨੇ ਵੀ ਦੁਨੀਆ ਘੁੰਮ ਲਈਏ, ਸਾਨੂੰ ਆਪਦੇ ਘਰ ਵਰਗੇ ਪਿਆਰ ਹੋਰ ਕਿਤੋਂ ਨਹੀਂ ਮਿਲਦਾ।
ਅੱਜ ਕੱਲ੍ਹ ਲੋਕ ਆਪਣਿਆਂ ਨੂੰ ਛੱਡ ਕੇ ਬੇਗਾਨਿਆਂ ਨਾਲ ਰਿਸ਼ਤੇਦਾਰੀਆਂ ਪਾ ਕੇ ਵਧੇਰੇ ਖੁਸ਼ ਨਜ਼ਰ ਆਉਂਦੇ ਹਨ, ਪਰ ਉਹ ਇਹ ਨਹੀਂ ਜਾਣਦੇ ਕਿ ਬੇਗਾਨੇ ਸਿਰਫ ਸੁੱਖ ਦੇ ਸਾਥੀ ਹੀ ਹੁੰਦੇ ਹਨ, ਦੁੱਖ ਵਿੱਚ ਸਿਰਫ ਆਪਣੇ ਹੀ ਕੰਮ ਆਉਂਦੇ ਹਨ। ਬੇਗਾਨੇ ਹਮੇਸ਼ਾ ਬੇਗਾਨੇ ਹੀ ਰਹਿੰਦੇ ਹਨ, ਉਹ ਆਪਣੇ ਕਦੇ ਵੀ ਨਹੀਂ ਬਣਦੇ। ਅਸੀਂ ਜਿੰਨਾ ਮਰਜ਼ੀ ਉਹਨਾਂ ਲੋਕਾਂ ਦਾ ਭਲਾ ਕਰ ਦਈਏ, ਪਰ ਉਹ ਸਾਨੂੰ ਹਮੇਸ਼ਾ ਬੇਗਾਨੇ ਹੀ ਸਮਝਦੇ ਰਹਿਣਗੇ। ਜਿਹੜੇ ਲੋਕ ਬੇਗਾਨੇ ਹੁੰਦੇ ਹਨ, ਉਹ ਤੁਹਾਡੇ ਦੁੱਖ ਸੁੱਖ ਵਿੱਚ ਹੀ ਤੁਹਾਡੇ ਨਾਲ ਰਹਿਣਗੇ। ਜਿਹੜੇ ਤੁਹਾਡੇ ਆਪਣੇ ਹੁੰਦੇ ਹਨ, ਉਹ ਤੁਹਾਡੇ ਸੁੱਖ ਵਿੱਚ ਵੀ ਤਾਂ ਤੁਹਾਡੇ ਨਾਲ ਹੀ ਰਹਿਣਗੇ, ਪਰ ਉਹ ਤੁਹਾਡੇ ਦੁੱਖ ਵਿੱਚ ਵੀ ਤੁਹਾਡੇ ਨਾਲ ਰਹਿਣਗੇ। ਸਾਨੂੰ ਕਦੇ ਵੀ ਆਪਣਿਆਂ ਨੂੰ ਛੱਡ ਕੇ ਬੇਗਾਨਿਆਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਬੇਗਾਨੇ ਤਾਂ ਹਮੇਸ਼ਾ ਸਾਨੂੰ ਗਲਤ ਰਸਤੇ ਵੱਲ ਲੈ ਕੇ ਜਾਣਗੇ। ਜੋ ਆਪਣੇ ਹੁੰਦੇ ਹਨ, ਉਹ ਸਾਨੂੰ ਚੰਗੇ ਰਸਤੇ ਵੱਲ ਹੀ ਲੈ ਕੇ ਜਾਣਗੇ। ਉਹ ਕਦੇ ਵੀ ਸਾਨੂੰ ਗਲਤ ਰਸਤਿਆਂ ਵੱਲ ਨਹੀਂ ਲੈ ਕੇ ਜਾਂਦੇ। ਅਸੀਂ ਕਦੇ ਵੀ ਕਿਸੇ ਨੂੰ ਮਿੱਠੇ ਬਣ ਕੇ ਅਸੀਂ ਕਿਸੇ ਨੂੰ ਠੱਗਦੇ ਨਹੀਂ। ਅਸੀਂ ਅੜਬ ਸੁਭਾਅ ਦੇ ਜ਼ਰੂਰ ਹੈਗੇ ਹਾਂ, ਤਾਂ ਹੀ ਕਿਸੇ ਨੂੰ ਚੰਗੇ ਲੱਗਦੇ ਨਹੀਂ। ਜੋ ਲੋਕ ਸੱਚ 'ਤੇ ਚੱਲਣ ਵਾਲੇ ਇਨਸਾਨ ਹੁੰਦੇ ਹਨ, ਉਹ ਕਦੇ ਵੀ ਦੂਜੇ ਇਨਸਾਨ ਨਾਲ ਠੱਗੀ ਨਹੀਂ ਮਾਰਦੇ। ਜੋ ਲੋਕ ਸੱਚ 'ਤੇ ਚੱਲਣ ਵਾਲੇ ਇਨਸਾਨ ਹੁੰਦੇ ਹਨ, ਉਹ ਦੂਜਿਆਂ ਦਾ ਵੀ ਭਲਾ ਚਾਹੁੰਦੇ ਹੁੰਦੇ ਹਨ। ਉਹ ਕਦੇ ਵੀ ਕਿਸੇ ਦਾ ਮਾੜਾ ਨਹੀਂ ਚਾਹੁੰਦੇ। ਸੱਚ ਬੋਲਣ ਵਾਲੇ ਇਨਸਾਨ ਹਮੇਸ਼ਾ ਸੱਚੀ ਗੱਲ 'ਤੇ ਹੀ ਅੜੇ ਰਹਿੰਦੇ ਹਨ। ਉਹ ਕਦੇ ਵੀ ਝੂਠ ਨਹੀਂ ਬੋਲਦੇ। ਆਖਿਰ ਦੇ ਵਿੱਚ ਹਮੇਸ਼ਾ ਸੱਚ ਦੀ ਹੀ ਜਿੱਤ ਹੁੰਦੀ ਹੈ।